ਐਵੇਂ ਥੋੜਾ ਹੁੰਦਾ ਹੀ ਵੀ ਪਰਮਿਸ਼ਨ ਲੈਂਦੇ ਪਹਿਲਾਂ ਹਨਾ, ਪੁੱਛਦੇ।
ਸਾਰੀ ਕਲੋਨੀ ਮੈਂਬਰ ਪੰਚਾਇਤ ਸਾਰੇ ਇਕੱਠੇ ਹੋਏ ਆ।
ਕੀ ਦੀ ਬੰਦ ਦਾ ਤੂੰ ਬੰਦ ਦਾ ਤੇਰੀ ਜ਼ਰੂਰਤ ਹੀ ਨਹੀਂ ਹੈਗੀ, ਤੂੰ ਖੋਲ ਦੂੰਗਾ।
ਨਹੀਂ, ਅਸੀਂ ਪਹਿਲਾਂ
ਤੇਰੀ ਤਾਂ ਜ਼ਰੂਰਤ ਹੀ ਨਹੀਂ ਹੈਗੀ, ਤੂੰ ਖੋਲ ਦੂੰਗਾ ਯਾਰ।
ਪਰਮਿਸ਼ਨ ਕਿਹਦੇ ਤੋਂ ਲਈ ਹੈ ਤੁਸੀਂ ਇਹ ਦੱਸ ਦਿਓ।
ਠੀਕ ਹੈ, ਤੂੰ ਤੇਰੀ ਪਰਮਿਸ਼ਨ ਦੱਸ ਕਿੱਥੇ ਹੈ?
ਠੇਕਾ ਖੋਲ੍ਹਣ
ਤੇਰੇ ਘਰ ਦੇ ਤੇਰੇ
ਖੋਲ ਰਹੇ ਆ ਯਾਰ।
ਕਿੱਥੇ ਰੈਸ਼ ਕਿੱਥੇ ਤੇਰੀ? ਤੇਰੇ
ਫਿਰ ਉੱਥੇ ਕਿਉਂ ਨੀ ਤੁਸੀਂ ਖੋਲਿਆ? ਇੱਕ ਮਿੰਟ, ਉੱਥੇ ਕਿਉਂ ਨਹੀਂ ਖੋਲਿਆ ਹੈਗਾ?
ਚੱਲੇਗਾ।
ਖੋਲ ਸਕਦੇ ਸੀ ਨਾ ਤੁਸੀਂ।
ਇਹਦੇ ਖਿਲਾਫ ਕਾਰਵਾਈ ਹੋਣੀ ਚਾਹੀਦੀ ਹੈ।
ਆ ਚੱਕ ਲਓ ਨਹੀਂ ਤੇ ਬਾਹਰ ਸੁੱਟ ਦਾਂਗੇ।
ਚਲੋ ਇਹ ਬੰਦ ਕਰਨ ਨੂੰ ਚੱਕਣ ਨਹੀਂ ਦੇਣਾ, ਸਮਾਨ ਨਹੀਂ ਚੱਕਣ ਦੇਣਾ।
ਆ ਬੰਦੇ ਤੇਰੇ
ਬਈ ਗੱਡੀ ਲੰਘ ਕੇ ਵੀ ਗਈ ਆ ਵੀਰੇ, ਗੱਡੀ ਭਰੀ ਹੋਈ ਆਈ ਸੀ, ਉਹ ਟ੍ਰੇਨ ਤੇ ਅਸੀਂ ਆਏ ਹਾਂ।
ਇਹ ਸਾਨੂੰ ਨਹੀਂ ਪਤਾ ਕਿਹਦੀ ਪਰਮਿਸ਼ਨ ਦੇ ਨਾਲ ਇਹ ਠੇਕਾ ਖੋਲ੍ਹ ਰਹੇ ਨੇ। ਸਾਰਾ ਰਿਹਾਇਸ਼ੀ ਇਲਾਕਾ ਹੈ, ਸਾਰੇ ਮੈਂਬਰ, ਸਾਰਾ ਪਿੰਡ ਇਕੱਠਾ ਹੋਇਆ ਹੋਇਆ ਜੀ।
ਹਰ ਸਾਲ ਇੱਥੇ ਲੰਗਰ ਲੱਗਦੇ ਨੇ, ਹਰ ਸਾਲ ਕੀਰਤਨ ਦਰਬਾਰ ਹੁੰਦਾ ਹੈ ਹਰ ਸਾਲ।
ਇਹ ਜਗ੍ਹਾ
ਸਾਨੂੰ ਜਦੋਂ ਪਤਾ ਲੱਗਿਆ ਵੀ ਪਰਮਿਸ਼ਨ ਲਈ ਹੈ, ਉਦੋਂ ਅਸੀਂ ਪਰਮਿਸ਼ਨ ਤੋਂ ਬਿਨਾਂ ਹੀ ਖੋਲ੍ਹ
ਇਹ ਦੁਕਾਨ ਕਿਹਦੀ ਹੈ? ਜਿਹੜੀ ਦੁਕਾਨ ਕਿਹਦੀ ਹੈ ਜਿਹਦੀ ਖੋਲ ਫਿਰ ਉਹਨਾਂ ਨੂੰ ਬੁਲਾਇਆ ਤੁਸੀਂ ਜਿਹਦੀ ਦੁਕਾਨ ਹੈ?
ਕੀ ਨਾਮ ਆ ਜਿਹਨੇ ਕਿਰਾਏ ਤੇ ਦਿੱਤੀ ਆ। ਫੋਨ ਤੇ ਹੁਣੇ ਗੱਲ ਹੋਈ ਆ, ਮੇਰੇ ਨਾਲ ਵੀਰ ਜੀ ਦੀ ਗੱਲ ਹੋਈ ਆ। ਉਹਨੇ ਕਿਹਾ ਵੀ ਮੈਂ ਚਲੋ ਸੋਚਦਾ ਇਸ ਬਾਰੇ ਹਨਾ, ਵੀ ਮੈਂ ਨਹੀਂ ਹੋ ਸਕਦਾ ਕਿ ਕਿ ਵਧੀਆ ਜੇ ਖੋਲਣੀ ਆ ਕਿ ਕਿਸੇ ਵਧੀਆ ਬੰਦੇ ਨੂੰ ਦਿਓ, ਕੋਈ ਚੰਗੀ ਦੁਕਾਨ ਖੋਲੋ, ਚਾਹੇ ਰੈਂਟ ਤੇ ਦੇ ਦਿਓ, ਪਰ ਇਹ ਸ਼ਰਾਬ ਦਾ ਠੇਕਾ ਇੱਥੇ ਨਹੀਂ ਹੋਣਾ ਚਾਹੀਦਾ। ਸਾਡੇ ਤਾਂ ਪਹਿਲਾਂ ਹੀ ਇੰਨਾ ਗੰਦ ਪਿਆ ਹੋਇਆ ਹੈ ਕਿ ਲੋਕ ਬੈਠਦੇ ਨੇ ਰੋਡਾਂ ਦੇ ਉੱਪਰ ਆ ਆ ਕੇ ਤੇ ਦਾਰੂ ਪੀਂਦੇ ਨੇ, ਨਸ਼ਾ ਕਰਦੇ ਨੇ। ਤੇ ਮੈਂ ਪਰਸੋਂ
ਗਰਾਊਂਡ 'ਚ ਬੈਠਦੇ ਆ ਜੀ, ਆਹ ਗਰਾਊਂਡ 'ਚ ਬੈਠਦੇ ਆ। ਗੁੰਡਾਗਰਦੀ ਪ੍ਰਸ਼ਾਸਨ ਦੀ, ਗੁੰਡਾਗਰਦੀ ਜਿੰਦਾਬਾਦ, ਗੁੰਡਾਗਰਦੀ ਜਿੰਦਾਬਾਦ।
ਸਰਪੰਚ ਸਾਹਿਬ ਖੜੇ।
ਖਾਲੀ ਕਦੋਂ ਕਰ ਰਹੇ ਹੋ, ਇਹ ਦੱਸ ਦਿਓ ਸਾਨੂੰ।
ਹੁਣ ਅਸੀਂ ਟੌਪਿਕ ਬੰਦ ਕਰ ਦਾਂਗੇ, ਠੀਕ ਹੈ?
ਚੌਂਕੀ ਇੰਚਾਰਜ ਆਏ ਨੇ।
ਸਾਨੂੰ ਦੱਸ ਦਿਓ ਨਾ ਕਦੋਂ ਹੋਏਗਾ। ਮਾਲਕ ਨਾਲ ਗੱਲ ਕਰੋ, ਮਾਲਕ ਨਾਲ ਕਰੋ ਗੱਲ, ਮਾਲਕ ਨਾਲ ਉਹਦਾ ਨੰਬਰ ਲਓ।
ਨਹੀਂ ਆ ਕੇ ਮਾਲਕ ਤਾਂ ਖੜੇ ਖੜੇ ਚੱਕਣੇ ਨੇ ਅਸੀਂ। ਆ ਗਏ, ਉਹ ਆ ਕੇ ਚੱਕਣ ਲੱਗੇ ਨੇ।
ਨਹੀਂ, ਇਹ ਨਹੀਂ, ਟਾਈਮ ਨਹੀਂ ਸਰ, ਤਾਲਾ ਲਾ ਰਿਹਾ ਉਹ ਟਾਈਮ ਸਾਨੂੰ ਹੁਣ
ਨਹੀਂ ਚੱਕਣ ਲੱਗੇ ਨੇ, ਹੋਰ ਚੱਕੋ ਯਾਰ ਤੁਸੀਂ ਗੱਡੀ ਲਾ ਕੇ ਚੱਕੋ ਯਾਰ।
ਜੋ ਲੋਕ ਲਵਾਤਾ ਨਹੀਂ, ਲੋਕ ਲਵਾਤਾ ਫਿਰ ਕੱਲ ਸਵੇਰੇ ਖੋਲ ਲੈਣਗੇ ਜੀ। ਨਹੀਂ, ਸਵੇਰੇ ਫਿਰ ਖੋਲ ਲੈਣਗੇ ਦੁਕਾਨ, ਇਹ ਖਾਲੀ ਅੱਜ ਹੀ ਹੋਏਗਾ ਜੀ।
ਉਹ ਆ ਗਏ ਬੰਦੇ।
ਠੀਕ ਹੈ ਨਾ ਜੀ? ਬਸ ਆ ਜਾਓ, ਇੱਕ ਮਿੰਟ ਇੱਧਰ ਆ ਜਾਓ ਵੀਰੇ।
ਤੁਸੀਂ ਦੇਖ ਰਹੇ ਹੋ IBN Punjab web news channel. ਅਸੀਂ ਇਸ ਵਕਤ ਰਾਜਪੁਰਾ ਦੀ ਗੁਰੂ ਅੰਗਦ ਦੇਵ ਕਲੋਨੀ ਦੇ ਵਿੱਚ ਮੌਜੂਦ ਹਾਂ। ਤੁਸੀਂ ਦੇਖ ਸਕਦੇ ਹੋ ਮੇਰੇ ਪਿੱਛੇ ਇਕੱਠ, ਜਿਹੜਾ ਇਕੱਠ ਹੈ ਇਹ ਕੋਈ ਆਮ ਇਕੱਠ ਨਹੀਂ ਹੈ। ਤੁਹਾਨੂੰ ਦੱਸ ਦਈਏ ਇਹ ਮੁਹੱਲਾ ਵਾਸੀਆਂ ਵੱਲੋਂ ਗੁਰੂ ਅੰਗਦ ਦੇਵ ਕਲੋਨੀ ਤੇ ਜੱਗੀ ਕਲੋਨੀ ਦੇ ਵੱਲੋਂ ਜਿਹੜਾ ਹੈ ਇਕੱਠ ਕੀਤਾ ਗਿਆ। ਹਾਲਾਂਕਿ ਵਿੱਚ ਇਹਦੇ ਵਿੱਚ ਜਿਹੜੇ ਸਰਪੰਚ ਤੇ ਜਿਹੜੇ ਪੰਚ ਮੈਂਬਰ ਹੀ ਮੌਜੂਦ ਹੈ। ਤੁਸੀਂ ਦੇਖ ਸਕਦੇ ਹੋ ਪਿੱਛੇ ਜਿਹੜੀ ਦੁਕਾਨ ਹੈ ਇਹ ਕੋਈ ਆਮ ਦੁਕਾਨ ਨਹੀਂ ਹੈ। ਇਸ 'ਤੇ ਜਿਹੜਾ ਹੈ ਠੇਕਾ ਖੋਲ੍ਹਿਆ ਗਿਆ ਸੀਗਾ ਅੱਜ ਸਵੇਰੇ ਹੀ, ਜਿਸ ਦੇ ਵਿੱਚ ਅੰਦਰ ਸ਼ਰਾਬ ਦੀ ਬੋਤਲਾਂ ਰੱਖੀ ਗਈ ਤੇ ਜਦ ਮੁਹੱਲਾ ਵਾਸੀਆਂ ਨੂੰ ਪਤਾ ਲੱਗਿਆ ਇੱਥੇ ਠੇਕਾ ਖੋਲ੍ਹਿਆ ਜਾ ਰਿਹਾ ਤੇ ਮੁਹੱਲਾ ਵਾਸੀਆਂ ਇਸ ਦਾ ਵਿਰੋਧ ਜਿਹੜਾ ਹੈ ਕਰਦੇ ਨਜ਼ਰ ਆਏ, ਜਿਸ ਤੋਂ ਬਾਅਦ ਮੁਹੱਲਾ ਵਾਸੀਆਂ ਵੱਲੋਂ ਤੇ ਧਰਨਾ ਪ੍ਰਦਰਸ਼ਨ ਵੀ ਕੀਤਾ ਗਿਆ। ਇਸ ਸੰਬੰਧ ਦੇ ਵਿੱਚ ਗੱਲਬਾਤ ਕਰਦੇ ਹਾਂ ਮੁਹੱਲਾ ਵਾਸੀਆਂ ਨਾਲ, ਉਹਨਾਂ ਦਾ ਕੀ ਕਹਿਣਾ ਹੈ।
ਸਰ, ਕੀ ਨਾਮ ਹੈ ਜੀ ਆਪਣਾ?
ਮੇਰਾ ਮਾਨ ਸਿੰਘ ਸਰਪੰਚ, ਮੈਂ ਗੁਰੂ ਅੰਗਦ ਦੇਵ ਕਲੋਨੀ ਤੋਂ।
ਸਰ, ਇਹ ਤੁਹਾਡੀ ਜਿਹੜੀ ਕਲੋਨੀ ਦੇ ਵਿੱਚ ਠੇਕਾ ਖੁੱਲ੍ਹ ਰਿਹਾ ਜੀ, ਉਹਦੇ ਬਾਰੇ?
ਇਹ ਸਾਨੂੰ ਤਾਂ ਪਤਾ ਹੀ ਨਹੀਂ ਹੈ। ਮੈਂ ਇੱਥੋਂ 10 ਕੁ ਵਜੇ ਲੰਘ ਕੇ ਗਿਆ, ਕੋਈ ਠੇਕਾ ਨਹੀਂ ਸੀ ਖੁੱਲ੍ਹਿਆ ਹੈਗਾ। ਮੈਂ ਤਾਂ ਬਾਹਰ ਕਰਾਲੀ ਗਿਆ ਸੀਗਾ, ਮੈਨੂੰ ਫੋਨ ਆਇਆ ਕੋਈ 1:30 ਵਜੇ, 1:30 2 ਵਜੇ ਫੋਨ ਆਇਆ ਮੈਨੂੰ। ਸਾਡੇ ਪੰਚਾਇਤ ਮੈਂਬਰ ਕੁਲਵੰਤ ਸਿੰਘ ਨੇ ਦੱਸਿਆ ਵੀ ਇੱਥੇ ਠੇਕਾ ਖੁੱਲ੍ਹ ਗਿਆ। ਮੈਂ ਕਿਹਾ ਇੱਥੇ ਠੇਕਾ ਖੁੱਲ੍ਹਣ ਦਾ ਕੋਈ ਮਤਲਬ ਨਹੀਂ, ਇੱਥੇ ਤਾਂ ਹਰ ਸਾਲ ਧਾਰਮਿਕ ਪ੍ਰੋਗਰਾਮ 3 ਦਿਨ ਦੀਵਾਨ ਚੱਲਦੇ ਆ, ਇੱਕ ਮਹੀਨੇ ਤੱਕ ਫਿਰ ਇੱਥੇ ਪ੍ਰੋਗਰਾਮ ਚੱਲਣੇ ਨੇ। ਇੱਥੇ ਤਾਂ ਹਰੇਕ ਤਰ੍ਹਾਂ ਦੇ ਸਮਾਗਮ ਹੁੰਦੇ ਹਨ, ਹਰੇਕ ਤਰ੍ਹਾਂ ਦੇ ਇੱਥੇ ਧਾਰਮਿਕ ਪ੍ਰੋਗਰਾਮ, ਕਿਤੇ ਅਖੰਡ ਪਾਠ ਸਾਹਿਬ ਦਾ ਭੋਗ ਹੁੰਦਾ, ਕਿਸੇ ਦਾ ਖੁਸ਼ੀ ਦਾ, ਜੋ ਵੀ ਹੁੰਦਾ ਇੱਥੇ ਸਾਰੇ ਪ੍ਰੋਗਰਾਮ ਹੁੰਦੇ ਹਨ। ਅਸੀਂ ਇੱਥੇ ਠੇਕਾ ਬਿਲਕੁਲ ਨਹੀਂ, ਅਸੀਂ ਤਾਂ ਇੱਥੇ ਪਹਿਲਾਂ ਸਾਡੇ ਚੌਂਕੀ ਇੰਚਾਰਜ ਨੂੰ ਨਿਸ਼ਾਨ ਸਿੰਘ ਨੂੰ ਪਤਾ ਹੀ ਹੈ, ਇੱਥੇ ਪੁਲਿਸ ਵਾਲਿਆਂ ਦੇ ਗੇੜੇ ਲਵਾ ਕੇ ਇੱਥੇ ਇੰਨੇ ਲੋਕੀ ਇੱਥੇ ਨਸ਼ੇੜੀ ਫਿਰਦੇ ਹਨ। ਜੇ ਆਹ ਠੇਕਾ ਖੁੱਲ੍ਹੀ ਇੱਥੇ ਤਾਂ ਹੋਰ ਬਿਲਕੁਲ ਹੀ ਨਸ਼ੇੜੀ, ਫਿਰ ਤਾਂ ਅਸੀਂ ਕਿਸੇ ਨੂੰ ਰੋਕ ਹੀ ਨਹੀਂ ਸਕਦੇ। ਅਸੀਂ ਇੱਥੇ ਹਰ ਰੋਜ਼ ਹਫ਼ਤੇ 'ਚ 2-3 ਵਾਰ ਪੁਲਿਸ ਵਾਲਿਆਂ ਦੇ ਨਿਸ਼ਾਨ ਸਿੰਘ ਇੰਚਾਰਜ ਸਾਹਿਬ ਨੇ ਸਾਡੇ, ਉਹਨਾਂ ਨੇ ਪੁਲਿਸ ਪਾਰਟੀ ਬੁਲਾ ਕੇ ਇੱਥੇ ਗੇੜੇ ਲਵਾਉਂਦੇ ਹਨ, ਨਸ਼ੇੜੀਆਂ ਨੂੰ ਭਜਾਉਂਦੇ ਆ ਇੱਥੋਂ। ਅਸੀਂ ਤਾਂ ਇੱਥੇ ਰੋਜ਼ ਕਲੋਨੀ 'ਚ ਮੀਟਿੰਗਾਂ ਕਰਦੇ ਹਾਂ। ਜੇ ਇਹੀ ਠੇਕਾ ਇੱਥੇ ਖੁੱਲ੍ਹਣ ਲੱਗ ਗਿਆ ਫਿਰ ਕਿੱਦਾਂ ਹੋਊਗਾ? ਅਸੀਂ ਨਹੀਂ ਖੁੱਲ੍ਹਣ ਦਿਆਂਗੇ ਬਿਲਕੁਲ ਵੀ।
ਜਿਸ ਤਰ੍ਹਾਂ ਤੁਸੀਂ ਪਹੁੰਚੇ ਸੀ ਉਰੇ, ਠੇਕੇਦਾਰਾਂ ਦੇ ਕਰਿੰਦੇ ਜਿਹੜੇ ਉਹਨੇ ਬੰਦੇ ਖੜੇ ਸੀ, ਉਹਨਾਂ ਨਾਲ ਗੱਲਬਾਤ ਹੋਈ?
ਨਹੀਂ, ਮੈਂ ਹੁਣ ਪਹੁੰਚਾ, ਮੇਰੇ ਸਾਹਮਣੇ ਕੋਈ ਨਹੀਂ ਹੋਈ। ਪਹਿਲਾਂ ਉਸ ਤੋਂ ਪਹਿਲਾਂ ਗੱਲ ਹੋ ਗਈ।
ਉਹ ਸ਼ਟਰ ਬੰਦ ਕਰਕੇ ਜਾ ਰਹੇ ਸੀ।
ਉਹ ਜਾ ਰਹੇ ਸੀਗੇ, ਮੇਰੇ ਨਾਲ ਕੋਈ ਕਿਸੇ ਦੀ ਗੱਲ ਨਹੀਂ ਹੋਈ। ਮੈਨੂੰ ਤਾਂ ਪਤਾ ਵੀ 1:30 2 ਵਜੇ ਲੱਗਿਆ ਹੈਗਾ।
ਸੋ ਜਿਸ ਤਰ੍ਹਾਂ ਦੇਖਦੇ ਹਾਂ ਕਿ ਯੁੱਧ ਨਸ਼ੇ ਵਿਰੁੱਧ ਵੀ ਚੱਲ ਰਿਹਾ ਹੈ ਤੇ ਇਸ ਸਮੇਂ ਜਿਹੜੇ ਕਲੋਨੀ ਹੈ ਇਸ ਇਲਾਕੇ ਦੇ ਵਿੱਚ ਇਸ ਤਰ੍ਹਾਂ ਦੇ ਠੇਕੇ ਖੁੱਲ੍ਹਣੇ, ਕਿਵੇਂ ਦੇਖਦੇ ਹੋ ਜੀ?
ਇਹ ਸਾਡਾ
ਜਿਵੇਂ ਯੁੱਧ ਨਸ਼ੇ ਵਿਰੁੱਧ ਮੁਹਿੰਮ ਚੱਲ ਰਹੀ ਹੈ ਸਰਕਾਰ ਦੀ ਤੇ ਕਲੋਨੀ ਦੇ ਵਿੱਚ ਠੇਕਾ ਖੁੱਲ ਰਿਹਾ ਹੈ,
ਇਹ ਤਾਂ ਬਿਲਕੁਲ ਗਲਤ ਹੈ ਜੀ, ਇਹ ਤਾਂ ਬਿਲਕੁਲ ਸ਼ਰਮ ਗਲਤ ਹੈ। ਸਾਡੇ ਕਲੋਨੀਆਂ ਦੇ ਇੱਥੇ ਅਸੀਂ ਤਾਂ ਇੱਥੇ ਕੋਈ ਰੇਹੜੀ ਨਹੀਂ ਖੜਨ ਦਿੰਦੇ ਹੈਗੇ, 2 ਨੰਬਰ ਵਾਲੀ ਚਿਕਨ ਵਾਲੀ ਰੇਹੜੀ ਨਹੀਂ ਖੜਨ ਦਿੰਦੇ।
ਦੁਕਾਨ ਹੈ ਜੋ ਠੇਕੇਦਾਰ ਨੂੰ ਕਿਰਾਏ ਤੇ ਦੇ ਰਿਹਾ, ਉਸ ਨੂੰ ਤੁਸੀਂ ਸੰਪਰਕ ਕਰਨ ਦੀ ਕੋਸ਼ਿਸ਼ ਕੀਤੀ ਹੈ?
ਹਾਂਜੀ, ਨਹੀਂ, ਉਹਨੂੰ ਨਹੀਂ ਹੋ ਗਿਆ ਸੰਪਰਕ।
ਸਾਨੂੰ ਹਜੇ ਪਤਾ ਹੀ ਹੁਣ ਲੱਗਿਆ।
ਸਾਡੇ ਮੁਲਾਜ਼ਮ ਨੇ ਮਹਿੰਗਾ ਸਿੰਘ ਜੀ ਰਿਟਾਇਰਮੈਂਟ, SHO retirement ਨੇ, ਉਹਨਾਂ ਨੂੰ ਫੋਨ ਕੀਤਾ ਹੈ। ਬਾਕੀ ਉਹਨਾਂ ਨੂੰ ਪਤਾ ਨਹੀਂ ਉਹਨੇ ਕੀ ਕਿਹਾ ਕੀ ਨਹੀਂ, ਉਹਨੂੰ ਅਜੇ ਸਾਨੂੰ ਕੋਈ ਇੰਨੀ ਇਨਫੋਰਮੇਸ਼ਨ ਨਹੀਂ ਮਿਲੀ ਹੈਗੀ।
ਆਉਣ ਨੂੰ ਵੀ ਬੁਲਾਉਂਦੇ ਆ।
ਅਗਰ ਠੇਕਾ ਇਹ ਦੁਬਾਰਾ ਖੁੱਲਿਆ, ਬੰਦ ਨਹੀਂ ਹੋਇਆ
ਸਾਡੀ ਸੁਣਵਾਈ ਨਹੀਂ ਹੁੰਦੀ ਤਾਂ
ਫਿਰ ਤਾਂ ਜੀ ਜੋ ਵੀ ਹੋਇਆ ਸਾਨੂੰ ਧਰਨਾ ਦਿਆ, ਜੋ ਮਰਜ਼ੀ ਕਰਨਾ ਪਿਆ, ਅਸੀਂ ਸੋ ਉਹੀ ਅਸੀਂ ਕਰਨ ਨੂੰ ਤਿਆਰ ਹਾਂ।
ਰੋਡ ਜਾਮ ਕਰ ਸਕਦੇ ਆ ਜੀ ਜੇ ਸਾਡੀ ਸਰਕਾਰ ਨਹੀਂ ਸੁਣਵਾਈ ਕਰਦੀ।
ਮੇਰੀ ਇੱਕ ਇੱਕ ਕਰਕੇ ਬੋਲੋ। ਆਜੋ ਅੱਗੇ ਆਜੋ, ਅੱਗੇ ਆਜੋ।
ਗੱਲ ਐਵੇਂ ਹੈ ਜੀ।
ਇੱਕ ਮਿੰਟ ਵੀਰੇ, ਇੱਕ ਮਿੰਟ। ਲਓ ਜੀ, ਹਾਂਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਡਾਕਟਰ ਸਤਨਾਮ ਸਿੰਘ ਹੈ, ਮੈਂ ਇਸ ਕਲੋਨੀ ਦਾ ਵਾਸੀ ਹਾਂ ਤੇ ਮੈਨੂੰ ਵੀ ਮਾਨ ਸਾਹਿਬ ਦਾ ਫੋਨ ਆਇਆ ਹੁਣੇ, ਮੈਂ ਵੀ ਹੁਣੇ ਸ਼ੋਪ ਤੋਂ ਹੀ ਆਇਆ ਤੇ ਇਸ ਕਲੋਨੀ ਮੈਨੂੰ ਵੀ ਹੁਣੇ ਹੀ ਪਤਾ ਲੱਗਿਆ ਵੀ ਇੱਥੇ ਠੇਕਾ ਖੁੱਲ੍ਹਣ ਲੱਗਿਆ, ਬਟ ਇਹ ਠੇਕਾ ਇੱਥੇ ਨਹੀਂ ਖੁੱਲ੍ਹਿਆ ਜਾਊਗਾ। ਜੇ ਸਾਡੀ ਸਰਕਾਰ ਨਹੀਂ ਸੁਣੂਗੀ, ਅਸੀਂ ਇੱਥੇ ਧਰਨਾ ਵੀ ਲਾਉਂਗੇ, ਠੀਕ ਹੈ ਜੀ, ਸਾਡੀ ਇੱਥੇ ਧਰਨਾ ਵੀ ਲੱਗੂਗਾ। ਸਾਡੀ ਤਾਂ ਕਲੋਨੀ ਅੱਗੇ ਹੀ ਇੰਨੀ ਬਦਨਾਮ ਹੈ, ਨਸ਼ੇੜੀ ਸਾਡੇ ਇੱਥੇ ਰੋਜ਼ ਪੈਂਦੇ ਆ ਰਾਤ ਨੂੰ। ਕਿਹਨੂੰ ਕਿਹਨੂੰ ਅਸੀਂ ਭਜਾਈਏ, ਕਿਹਨੂੰ ਕਿਹਨੂੰ ਨਾ ਭਜਾਈਏ? ਸਾਡੇ ਤਾਂ ਕੋਈ ਮੁਲਾਜ਼ਮ ਕੋਈ ਸੁਣਦਾ ਨਹੀਂ ਹੈ, ਕੋਈ ਸਾਡਾ ਪ੍ਰਸ਼ਾਸਨ ਸੁਣਵਾਈ ਨਹੀਂ ਕਰਦਾ ਹੈਗਾ। ਅਸੀਂ ਹੱਥ ਜੋੜ ਜੋੜ ਬਹਿ ਗਏ। ਅਸੀਂ ਤਾਂ ਇੰਨੀ ਵਾਰੀ ਉਹ ਪਟੀਸ਼ਨ ਵੀ ਪਾ ਚੁੱਕੇ, ਸਰਪੰਚ ਸਾਹਿਬ ਸਾਡੇ ਵੀ ਕਿੰਨੀ ਵਾਰੀ ਕਹਿ ਚੁੱਕੇ ਨੇ ਵੀ ਸਾਡੇ ਆ ਦੋ ਪਾਰਕਿੰਗਾਂ ਦੇ ਵਿੱਚ ਇੰਨੀ ਜ਼ਿਆਦਾ ਸਾਡੀ ਉਹ ਹੁੰਦੀ ਵੀ ਹੈ ਨਾ ਕਿ ਲੁੱਟਾਂ ਖੋਹਾਂ ਵੀ ਸਾਡੇ ਇੱਥੇ ਵੀ ਸਟਾਰਟ ਹੁੰਦੀਆਂ ਵੇ। ਵੈਸੇ ਵੀ ਕੋਈ ਸਾਡੇ ਪ੍ਰਵਾਸੀਆਂ ਨੇ ਇੰਨਾ ਉਹ ਹਾਲ ਮਾੜਾ ਕਰਿਆ ਹੋਇਆ ਕਿ ਸਾਨੂੰ ਅਸੀਂ ਕੁਛ ਬੋਲ ਨਹੀਂ ਸਕਦੇ ਹੈਗੇ। ਬਟ ਜੇ ਹੁਣ ਇਹ ਠੇਕਾ ਵੀ ਖੁੱਲ੍ਹ ਗਿਆ ਤਾਂ ਇੱਥੇ ਤਾਂ ਸਾਡੀ ਰਾਤ ਨੂੰ ਜੇ ਧੀਆਂ ਭੈਣਾਂ ਕੋਈ ਰਾਤ ਨੂੰ 12 ਵਜੇ ਵੀ ਲੰਘਦਾ ਹੋਏਗਾ, ਇੱਥੇ ਖੜਾ ਕੀ ਕੀ ਕਰੂਗਾ ਰਾਤ ਨੂੰ?
ਨਹੀਂ ਵਜਣ ਦੇਣਾ ਇਹਨਾਂ ਨੇ ਉਦੋਂ ਹੀ।
ਮੈਂ ਕਹਿ ਰਿਹਾ ਜੀ, ਜੇ ਭੋਗਲਾ ਰੋਡ ਵਾਲਾ ਠੇਕਾ ਹੈ ਨਾ, ਭੋਗਲਾ ਰੋਡ ਵਾਲਾ ਠੇਕਾ ਹੈ, ਤਾਂ ਮੈਂ ਇਹੀ ਕਹਾਂਗਾ ਜੇ ਇੱਥੇ ਠੇਕਾ ਹੁੰਦਾ ਤਾਂ ਅਸੀਂ ਇਹ ਠੇਕੇ ਦਾ ਜੋ ਵੀ ਇਹਦਾ ਮਾਲਕ ਹੈ, ਇਹਦਾ ਜੋ ਵੀ ਨੁਕਸਾਨ ਹੋਏਗਾ ਉਹ ਜ਼ਿੰਮੇਵਾਰ ਆਪ ਹੋਊਗਾ। ਸਰਪੰਚ ਸਾਹਿਬ ਸਾਹਮਣੇ ਖੜੇ ਨੇ, ਇਹਦੇ ਜ਼ਿੰਮੇਵਾਰ ਉਹ ਆਪ ਹੋਊਗਾ। ਅਸੀਂ ਭੰਨ ਤੋੜ ਵੀ ਕਰਾਂਗੇ, ਠੀਕ ਹੈ? ਨਹੀਂ, ਅਸੀਂ ਇੱਥੇ ਠੇਕਾ ਨਹੀਂ ਖੁੱਲਣ ਦਿਆਂਗੇ। ਜੇ ਅਗਲਾ ਕੋਈ ਫਾਲਤੂ ਗੱਲ ਕਰੇਗਾ ਤਾਂ ਫਿਰ ਅਸੀਂ ਪ੍ਰਸ਼ਾਸਨ ਦੇ ਜਿੰਨੀ ਉੱਤੇ ਜਾਣਾ ਪਿਆ ਸਾਨੂੰ ਜਾਣਾ ਪਊਗਾ, ਠੀਕ ਹੈ ਨਾ?
ਸਿੰਘ ਨੂੰ ਵੀ ਬੇਨਤੀ ਕੀਤੀ ਸੀਗੀ ਜੀ, ਅਸੀਂ ਹੱਥ ਜੋੜ ਕੇ ਬੇਨਤੀ ਕੀਤੀ ਸੀਗੀ ਵੀ ਸਾਡੇ ਕਲੋਨੀ 'ਚ ਨਸ਼ਾ ਬਹੁਤ ਵਿਕਦਾ ਇੱਥੇ, ਇੱਥੇ PCR ਦਾ ਇੰਤਜ਼ਾਮ ਕਰੋ ਜੀ ਸਾਡਾ ਜੀ, ਪਰ ਨਹੀਂ ਹਜੇ ਤੱਕ ਕੋਈ ਸੁਣਾਈ ਨਹੀਂ ਹੋਈ ਹੈਗੀ। ਉਹਨਾਂ ਨੇ ਵੀ ਹਾਂ ਕਹਿ ਕੇ ਛੱਡਤਿਆ ਜੀ। ਮੈਂ ਉਹ ਐ ਵੀ ਉਹਨਾਂ ਨੂੰ ਬੇਨਤੀ ਕਰੀ ਵੀ ਤੁਹਾਨੂੰ ਸਰੋਪਾ ਪਾ ਕੇ ਇੱਥੇ ਸਨਮਾਨਿਤ ਵੀ ਕੀਤਾ ਜਾਏਗਾ ਜੇ ਸਾਡੀ ਕਲੋਨੀ ਦਾ ਇਹ ਦੇਖਭਾਲ ਤੁਸੀਂ ਮਾੜੀ ਮੋਟੀ ਕਰ ਵੀ ਲੈਣੀ।
ਹੋਵੇਗਾ ਨਹੀਂ, ਕਿਉਂਕਿ ਸਾਨੂੰ ਨਾ ਹਰ ਸਾਲ
ਸਰਕਾਰ ਦੀ ਜਿਹੜੀ ਯੁੱਧ ਨਸ਼ੇ ਵਿਰੁੱਧ ਮੁਹਿੰਮ ਹੈ, ਉਹ ਕਹਿੰਦੇ ਅਸੀਂ ਨਸ਼ਾ ਖਤਮ ਕਰਨਾ ਹੈ, ਤਾਂ ਇਹ ਰਿਹਾਇਸ਼ੀ ਇਲਾਕੇ ਦੇ ਵਿੱਚ ਠੇਕਾ ਖੋਲ੍ਹਿਆ
ਆਹ ਵੰਡਿਆ ਜਾ ਰਿਹਾ ਜੀ ਨਸ਼ਾ, ਦੇਖੋ ਆ ਪਿਆ ਜੀ ਤੁਹਾਡੇ ਪਿਛਲੇ ਪਾਸੇ ਪਿਆ ਜੀ, ਮੂਆ ਕੈਮਰਾ ਘੁਮਾਓ ਜੀ ਇੱਥੇ।
ਹਰ ਸਾਲ ਇਹ ਦੋ ਪਾਰਕਿੰਗਾਂ ਦੇ ਵਿੱਚ ਨਾ, ਇਹ ਜਿਹੜੀ ਦੋ ਪਾਰਕਿੰਗਾਂ ਨੇ, ਹਰ ਸਾਲ ਇੱਥੇ ਦਰਬਾਰ ਕਰਵਾਇਆ ਜਾਂਦਾ ਹੈ, ਜੋ ਗੁਰੂ ਗ੍ਰੰਥ ਸਾਹਿਬ ਦਾ ਇੱਥੇ ਰਾਮਦਾਸ ਜੀ ਦਾ ਇੱਥੇ ਸਮਾਗਮ ਕਰਾਇਆ ਜਾਂਦਾ ਹੈ, ਠੀਕ ਹੈ ਜੀ। ਇੱਥੇ ਲੰਗਰ ਚੱਲਦਾ ਆ, ਪਿੱਛੇ ਸਮਾਗਮ ਕਰਾਇਆ ਜਾਂਦਾ। ਹੁਣ ਤੁਸੀਂ ਦੱਸੋ ਜੀ, ਇੱਥੇ ਲੰਗਰ ਵੰਡਦੇ, ਅਸੀਂ ਇੱਥੇ ਸਾਹਮਣੇ ਦਾਰੂ ਵਾਲੇ ਨਸ਼ੇੜੀ ਖੜੇ ਹੋਣਗੇ, ਚੰਗੀ ਗੱਲ ਹੈ ਕੋਈ? ਠੀਕ ਹੈ ਜੀ। ਜਿਹੜਾ ਮਾਲਕ ਹੈ ਉਹਨੂੰ ਵੀ ਸੋਚਣਾ ਚਾਹੀਦਾ ਵੀ ਹਾਂ ਵੀ ਹਰ ਸਾਲ ਇੱਥੇ ਹੁੰਦਾ ਕੀ ਹੈ।
ਕੋਈ ਪਰਮਿਸ਼ਨ ਨਹੀਂ, ਕੋਈ ਸਾਡਾ ਸਰਪੰਚ ਸਾਹਿਬ ਨਾਲ ਅੱਗੇ ਕਰਦਾ, ਕਿਸੇ ਹੋਰ ਮੈਂਬਰ ਨਾਲ ਗੱਲ ਕਰਦਾ, ਸਾਡੇ ਨਾਲ ਉਹਦੇ ਨਾਲ ਗੱਲ ਕਰਦਾ, ਨਾ ਕਿਸੇ ਨਾਲ ਗੱਲ ਨਹੀਂ ਹੋਈ ਹੈਗੀ। ਚੁੱਪ ਕਰਕੇ ਲਿਆ ਕੇ ਸਮਾਨ ਰੱਖਤਾ ਜੀ। ਇਹਦਾ ਕੀ ਮਤਲਬ ਹੈ?
ਉਹਦੀ ਵੀ ਅੱਜ ਕੀ ਦੁਕਾਨ ਹੈ ਜਿਹਨੇ ਠੇਕੇਦਾਰਾਂ
ਬਿਲਕੁਲ ਉਹੀ ਗੱਲ ਹੈ ਜੀ। ਉਹਨੇ ਨਾ ਸਾਨੂੰ ਪੁੱਛਿਆ ਨਾ ਪੁਛਾਇਆ, ਤੇ ਜਦੋਂ ਉਹਨੂੰ ਪਤਾ ਹੈ ਵੀ ਹਾਂ ਵੀ 3 ਸਾਲ ਤੋਂ ਇੱਥੇ ਦੁਕਾਨ ਕਰਦਾ ਪਿਆ, ਉਹ ਦੁਕਾਨ ਦੀ ਬਣਵਾਈ ਚੱਲਦੀ ਪਈ ਹੈ 3 ਸਾਲ ਤੋਂ, ਅਸੀਂ ਉਹਨੂੰ ਪਤਾ ਨਹੀਂ ਲੱਗਦਾ ਕਿ ਹਰ ਸਾਲ ਇੱਥੇ ਸਮਾਗਮ ਕਰਾਉਂਦੇ ਆ। ਉਹਨੂੰ ਚਾਹੀਦਾ ਸੀਗਾ ਵੀ ਹਾਂ ਵੀ ਗੱਲ ਸੋਚਣੀ ਵੀ ਸਮਾਗਮ ਕਿਵੇਂ ਹੋ ਰਿਹਾ ਇੱਥੇ, ਤੇ ਇਹਦੇ ਵਿੱਚ ਅਸੀਂ ਇਹ ਚੀਜ਼ ਖੁੱਲਣ ਦਿਆਂਗੇ? ਦੱਸੋ, ਅਸੀਂ ਤਾਂ ਅੱਗੇ ਨਸ਼ਾ ਵਿਰੋਧ ਇੰਨੇ ਚੱਲਦੇ ਆ, ਬਾਕੀ
3 ਸਾਲ ਪਹਿਲਾਂ।
ਜੀ ਸਰ, ਕੀ ਨਾਮ ਹੈ?
ਮੈਂ ਰਿਟਾਇਰਡ ਇੰਸਪੈਕਟਰ ਮਹਿੰਗਾ ਸਿੰਘ।
ਸਰ, ਕੀ ਕਹਿਣਾ ਚਾਹੋਗੇ?
ਮੈਂ ਇਹ ਕਹਿਣਾ ਚਾਹੁੰਦਾ, ਇਹ ਸਾਡਾ ਦੋ ਸਾਰੀ ਕਲੋਨੀਆਂ ਰਿਹਾਇਸ਼ੀ ਕਲੋਨੀਆਂ ਨੇ, ਰਿਹਾਇਸ਼ੀ ਇਲਾਕਾ ਹੈ। ਸਾਡੀਆਂ ਧੀਆਂ ਭੈਣਾਂ ਸਵੇਰੇ ਸਕੂਲ ਜਾਂਦੇ, ਸ਼ਾਮ ਨੂੰ ਆਉਂਦੀਆਂ ਨੇ। ਸਾਡੀਆਂ ਭੈਣਾਂ ਬਾਜ਼ਾਰ ਜਾਂਦੀਆਂ ਨੇ ਪੈਦਲ, ਸ਼ਹਿਰ ਨੇੜੇ ਹੋਣਗੇ, ਸਾਰੇ ਲੋਕ ਪੈਦਲ ਹੀ ਜਾਂਦੇ ਨੇ। ਜਿਹੜਾ ਇੱਕ ਦੋ ਗਰਾਊਂਡ ਨੇ ਪਿੱਛੇ ਗਰਾਊਂਡ ਸ੍ਰੀ ਰਾਮ ਅਮਰਦਾਸ ਜੀ ਦਾ ਸਾਲ ਬਾਅਦ ਸਤਸੰਗ ਹੁੰਦਾ, 3 ਦਿਨ ਸਤਸੰਗ ਹੁੰਦਾ, ਜਿਹੜਾ ਅਗਲੇ ਮਹੀਨੇ ਆਉਣ ਵਾਲਾ ਅਕਤੂਬਰ ਦੇ ਵਿੱਚ। ਇੱਧਰ ਸਾਹਿਬਜ਼ਾਦਿਆਂ ਦੇ ਲੰਗਰ ਲੱਗਦੇ ਨੇ, ਜਿਹੜਾ ਹੁਣ ਸ਼ਹੀਦੀ ਗੁਰਪੁਰਬ ਹੁੰਦੇ ਨੇ, 10-20 ਦਿਨ ਲੰਗਰ ਚੱਲਦੇ ਨੇ, ਦੋਨਾਂ ਗਰਾਊਂਡ ਲੰਗਰ ਚੱਲਦੇ ਨੇ। ਰਿਹਾਇਸ਼ੀ ਇਲਾਕੇ ਹੈਗੇ ਨੇ ਸਾਡੇ। ਅਸੀਂ ਪਹਿਲਾਂ ਵੀ ਇੱਥੋਂ ਰੇਹੜੀਆਂ ਚੁਕਾਈਆਂ ਪਿਛਲੀ ਵਾਰੀ ਪੰਚਾਇਤ ਨੇ ਇਕੱਠੇ ਹੋ ਕੇ ਵੀ ਇਹ ਰੇਹੜੀਆਂ ਇੱਥੇ ਨਹੀਂ ਲੱਗਣੀਆਂ, ਕਿਉਂਕਿ ਸਾਡੀ ਧੀਆਂ ਭੈਣਾਂ ਨੇ ਇੱਥੇ ਮੁੰਡੇ ਖੜ੍ਹਦੇ ਨੇ ਅਤੇ ਮਜ਼ਾਕ ਬੜਾ ਕੁਛ ਹੁੰਦਾ ਜੀ। ਅਸੀਂ ਬੇਨਤੀ ਤੇ ਠੇਕਾ ਨਹੀਂ ਖੋਲ੍ਹਣ ਦੇਣਾ, ਭਾਵੇਂ ਜੋ ਮਰਜ਼ੀ ਹੋ ਜੇ। ਅਸੀਂ ਬਰਾਏ ਮਿਹਰਬਾਨੀ ਕਰਨੇ ਆ ਵੀ ਠੇਕਾ ਨਹੀਂ ਹੋਣਾ ਚਾਹੀਦਾ, ਜੋ ਮਰਜ਼ੀ ਹੋ ਜੇ ਬਸ।
ਕਿਹੜੀ ਕਲੋਨੀ ਹੈ ਜੀ?
ਜਰਨੈਲ ਸਿੰਘ ਹੈ। ਇਹ ਗੁਰੂ ਅੰਗਦ ਦੇਵ ਕਲੋਨੀ ਹੈ।
ਤੇ ਤੁਸੀਂ ਵਿਰੋਧ ਕਰ ਰਹੇ ਹੋ?
ਅਸੀਂ ਬਿਲਕੁਲ ਵਿਰੋਧ ਕਰਾਂਗੇ। ਅੱਜ ਤੋਂ 3 ਸਾਲ ਪਹਿਲਾਂ ਇੱਥੇ ਰੇਹੜੀਆਂ ਲੱਗਦੀਆਂ ਸੀ ਸਾਰੀਆਂ, ਕੋਈ ਪਕੌੜਿਆਂ ਦੀ ਲਾਉਂਦਾ ਸੀ, ਕੋਈ ਕੁਛ ਲਾਉਂਦਾ ਸੀ। ਮੇਰਾ ਮੁੰਡਾ ਇੱਧਰੋਂ ਆਇਆ ਅੰਮ੍ਰਿਤਸਰ ਵੱਲੋਂ ਨੋਵਾ ਲੈ ਕੇ, ਉਹ ਪਿਸ਼ਾਬ ਕਰਨ ਲੱਗਿਆ, ਨਸ਼ੇੜੀਆਂ ਨੇ ਇੱਥੇ ਉਹਦਾ ਸਿਰ ਪਾੜਤਾ। ਸਾਰੀ ਕਲੋਨੀ ਨੂੰ ਪਤਾ ਹੈ। ਬੜੀ ਮੁਸ਼ਕਲ ਦੇ ਨਾਲ ਅਸੀਂ ਇੱਥੇ ਰੇਹੜੀਆਂ ਬੰਦ ਕਰਵਾਈਆਂ ਨੇ।
ਰੇਹੜੀਆਂ ਕਿੰਨੇ ਚੁਕਵਾਈਆਂ?
ਹਾਂਜੀ, ਰੇਹੜੀਆਂ ਸਾਰੀਆਂ ਨਗਰ ਵਾਲਿਆਂ ਨੇ ਚੁਕਵਾਈਆਂ ਸੀ। ਬੜਾ ਜ਼ੋਰ ਲਾ ਕੇ ਰੇਹੜੀਆਂ ਚੁਕਵਾਈਆਂ, ਰੇਹੜੀਆਂ ਕੋਈ ਚੁੱਕਦਾ ਹੀ ਨਹੀਂ ਸੀ।
ਪੂਰਾ ਸਹਿਯੋਗ ਰਹਿੰਦਾ ਜੀ ਇਹਦੇ ਵਿੱਚ।
ਠੀਕ ਹੈ, ਇਸ ਕਰਕੇ ਅਸੀਂ ਸਾਨੂੰ ਧਰਨਾ ਲਾਉਣਾ ਪਵੇ, ਸਾਨੂੰ ਕੁਝ ਵੀ ਕਰਨਾ ਪਵੇ, ਆਪਣੀਆਂ ਜਾਨਾਂ ਵੀ ਦੇਣੀਆਂ ਪੈਣ, ਅਸੀਂ ਠੇਕਾ ਨਹੀਂ ਖੋਲਣ ਦਿਆਂਗੇ।
ਇਹ ਠੇਕੇਦਾਰਾਂ ਨੂੰ ਅੱਜ ਕੋਈ ਠੇਕਾ ਖੋਲ੍ਹਿਆ ਗਿਆ ਸੀ ਇੱਥੇ, ਇਹਦੇ ਬਾਰੇ ਕੋਈ ਹਲੇ ਜਾਣਕਾਰੀ ਨਹੀਂ ਸਾਨੂੰ ਉਹਨਾਂ ਨੇ, ਪਰ ਜਿਹੜੀ ਪਬਲਿਕ ਵੱਲੋਂ ਇਹ ਇਤਰਾਜ਼ ਕੀਤਾ ਗਿਆ ਵੀ ਠੇਕਾ ਬੰਦ ਕਰੋ, ਉਹ ਬੰਦ ਕਰਵਾਤਾ ਤੇ ਉਹਨਾਂ ਨੂੰ ਕਹਿਤਾ ਵੀ ਜਿੱਥੇ ਆਪਣਾ ਤੁਹਾਡਾ ਬੰਦ ਲੱਗੇਗਾ ਉੱਥੇ ਆਪਣਾ ਠੇਕਾ ਖੋਲ੍ਹੋ। ਪਰਮਿਸ਼ਨ ਵਗੈਰਾ ਸੀਗੀ? ਪਰਮਿਸ਼ਨ ਕਹਿ ਤਾ ਠੇਕੇਦਾਰ ਨੂੰ ਲੈ ਕੇ ਆਓ, ਜੇ ਤੁਹਾਡੇ ਕੋਲ ਹੈਗੀ ਠੀਕ ਹੈ, ਉਹਨੂੰ ਚੱਕੋ ਠੇਕੇ। ਨਹੀਂ, ਕਲੋਨੀ ਵਾਸੀਆਂ ਨੂੰ ਵਿਸ਼ਵਾਸ ਦਵਾਇਆ ਵੀ ਠੇਕਾ ਨਹੀਂ ਖੁੱਲ੍ਹਦਾ।
ਜਿਸ ਤਰ੍ਹਾਂ ਕਿ ਅਸੀਂ ਮੁਹੱਲਾ ਵਾਸੀਆਂ ਨਾਲ ਗੱਲਬਾਤ ਕੀਤੀ, ਮੁਹੱਲਾ ਵਾਸੀਆਂ ਦਾ ਇਸ ਸੰਬੰਧ ਦੇ ਵਿੱਚ ਕਹਿਣਾ ਸੀਗਾ ਵੀ ਇੱਥੇ ਜਿਹੜੇ ਹੈ ਸਾਡੇ ਮੁਹੱਲੇ ਦੇ ਜਿਹੜੇ ਨੇ ਧਾਰਮਿਕ ਪ੍ਰੋਗਰਾਮ ਇੱਥੇ ਕਾਫੀ ਜਿਹੜੇ ਕਰਵਾਏ ਜਾਂਦੇ ਨੇ। ਤੁਸੀਂ ਦੇਖ ਸਕਦੇ ਹੋ ਇਹ ਪਿੱਛੇ ਜਿਹੜੀ ਹੈ ਗੁਰਦੁਆਰਾ ਸਾਹਿਬ ਹੈ ਤੇ ਗੁਰਦੁਆਰਾ ਸਾਹਿਬ ਦੇ ਨਾਲ ਜਿਹੜੀ ਉਹ ਗੁਰੂ ਅੰਗਦ ਦੇਵ ਕਲੋਨੀ ਜੱਗੀ ਕਲੋਨੀ ਹੈ ਤੇ ਇਹਦੇ ਨਾਲ ਜਿਹੜਾ ਇੱਕ ਸਕੂਲ ਵੀ ਹੈ ਤੇ ਇੱਥੇ ਧਾਰਮਿਕ ਜਿਹੜੇ ਹੈ ਸਮਾਗਮ ਵੀ ਕਰਾਏ ਜਾਂਦੇ ਨੇ ਤੇ ਧਾਰਮਿਕ ਸਥਾਨ ਦੇ ਵਿੱਚ ਇੱਦਾਂ ਦਾ ਜਿਹੜਾ ਹੈ ਸ਼ਰਾਬ ਦਾ ਠੇਕਾ ਖੁੱਲ੍ਹਣਾ ਜਾਇਜ਼ ਹੈ ਜਾਂ ਨਾਜਾਇਜ਼, ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ, ਜਿਸ ਕਰਕੇ ਮੁਹੱਲਾ ਵਾਸੀ ਇਸ ਦਾ ਵਿਰੋਧ ਕਰਦੇ ਨਜ਼ਰ ਆ ਰਹੇ। ਹਾਲਾਂਕਿ ਇੱਥੇ ਪੁਲਿਸ ਪ੍ਰਸ਼ਾਸਨ ਪਹੁੰਚ ਚੁੱਕਿਆ ਹੈ, ਚੌਂਕੀ ਇੰਚਾਰਜ ਕਸਤੂਰਬਾ ਨਿਸ਼ਾਨ ਸਿੰਘ ਇੱਥੇ ਪਹੁੰਚ ਚੁੱਕੇ, ਉਹਨਾਂ ਵੱਲੋਂ ਠੇਕਾ ਬੰਦ ਕਰਵਾ ਗਿਆ।
ਤੇ ਉਹਨਾਂ ਦਾ ਇਸ ਸੰਬੰਧ ਦੇ ਵਿੱਚ ਇਹ ਵੀ ਕਹਿਣਾ ਵੀ ਅੱਧੇ ਘੰਟੇ ਦੇ ਵਿੱਚ ਵੀ ਜਿਹੜਾ ਹੈਗਾ ਇਹ ਠੇਕਾ ਬੰਦ ਕਰਾਇਆ ਜਾਏਗਾ। ਹੁਣ ਦੇਖਣਾ ਹੋਵੇਗਾ ਆਉਣ ਵਾਲੇ ਸਮੇਂ ਦੇ ਵਿੱਚ ਕਿ ਇਹ ਠੇਕਾ ਦੁਬਾਰਾ ਤਾਂ ਨਹੀਂ ਖੁੱਲ੍ਹਦਾ, ਕਿ ਮੁਹੱਲਾ ਵਾਸੀ ਦਾ ਪ੍ਰਦਰਸ਼ਨ ਕਰਦੇ ਦੁਬਾਰੇ ਸਾਹਮਣੇ ਤਾਂ ਨਹੀਂ ਆਉਣਗੇ। IBN Punjab news ਦੇ ਲਈ ਰਾਜਪੁਰਾ ਤੋਂ ਹਿਮਾਂਸ਼ੂ ਹਰੀ ਦੀ ਰਿਪੋਰਟ।